ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਵੀਰ ਹੈ ਜੋ ਨਾਸਰ ਢਿੱਲੋਂ ਵੀਰ, ਇਹ ਆਪਣੇ ਲਹਿੰਦੇ ਪੰਜਾਬ ਦਾ ਨੌਜਵਾਨ ਹੈ। ਇਹ ਵਧੀਆ ਉਪਰਾਲਾ ਕਰਦਾ ਜੀ, ਵਿਛੜਿਆਂ ਨੂੰ ਮਿਲਾਉਂਦਾ ਹੈ। ਇਹ ਪਹਿਲਾਂ ਤੋਂ ਵੀ ਇਹ ਉਪਰਾਲਾ ਕਰਦਾ ਰਹਿੰਦਾ ਹੈ, ਜੋ ਕਿ ਵੰਡ ਵੇਲੇ ਇੱਧਰ ਉੱਧਰ ਖਿੰਡ ਗਏ ਸੀ ਲੋਕ, ਅੱਜ ਵੀ ਉਹ ਇਹਨਾਂ ਦੀ ਸੰਸਥਾ ਲੋਕਾਂ ਨੂੰ ਮਿਲਾਉਂਦੀ ਹੈ। ਤੇ ਆਹ ਦੇਖੋ, ਹੁਣ ਹੜ੍ਹਾਂ ਦੇ ਵਿੱਚ ਵੀ ਵੀਰ ਮਦਦ ਕਰ ਰਿਹਾ ਹੈ। ਜਾਣੀ ਇਹੋ ਜਿਹੇ ਲੋਕਾਂ ਨੂੰ ਆਪਾਂ ਨੂੰ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਵੀ ਇਹ ਦੇਖੋ, ਕੋਈ ਭੇਦ ਭਾਵ ਨਹੀਂ, ਜਾਣੀ ਕੋਈ ਉਹ ਨਹੀਂ, ਕੋਈ ਜਾਣੀ ਇਹਨਾਂ ਨੂੰ ਆਪਣਾ ਨਹੀਂ। ਆਹ ਦੇਖ ਲਓ, ਪਾਣੀ ਦੇ ਵਿੱਚ ਫਿਰ ਰਹੇ ਨੇ, ਜਿਵੇਂ ਕਿ ਆਪਣੇ ਸਿੰਘ ਸੇਵਾ ਕਰਦੇ ਨੇ, ਇਸੇ ਤਰ੍ਹਾਂ ਬਹੁਤ ਵਧੀਆ ਸੇਵਾ ਕਰ ਰਹੇ ਨੇ। ਸਲੂਟ ਹੈ ਬਾਈ ਨੂੰ, ਹੌਸਲਾ ਵਧਾਓ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ, ਤਾਂ ਕਿ ਇੱਥੋਂ ਸਿੱਖਿਆ ਮਿਲੇ ਕਿ ਆਪਸ ਦੇ ਵਿੱਚ
ਅਸੀਂ ਦੋ ਵਾਰੀ ਕੋਸ਼ਿਸ਼ ਕੀਤੀ ਆ ਵੀ ਉਹਨੂੰ ਵਿੱਚ ਬਿਠਾ ਲੈ, ਵਿੱਚ ਬਿਠਾਇਆ, ਪਰ ਕੁੱਤਾ ਫੇਰ ਉਤਰ ਜਾਂਦਾ। ਚਲੋ, ਰੋਟੀ ਇਹਨੂੰ ਪਾ ਕੇ ਜਾਇਆ ਕਰਾਂਗੇ ਰੋਜ਼ਾਨਾ।